ਚੰਗਾ ਕਿੱਦਾਂ ਏ?
ਕੀ ਹੋਇਆ?
ਹੈਂ?
ਕੀ ਹੋਇਆ?
ਕੁਛ ਨੀ, ਚੰਗਾ ਕਿੱਦਾਂ ਹੁੰਦਾ ਦੱਸ?
ਚੰਗਾ ਹੀ ਆ ਵਾਹਵਾ, ਤੇਰੇ ਕੋਲ ਖੜੋਇਆ ਨੀ, ਨਹੀਂ ਤੇ ਓਦਾਂ ਖੜੋ ਨੀ ਹੋਣਾ।
ਅੱਛਾ, ਓਦਾਂ ਨੀ ਖੜੋ ਸਕਦੀ?
ਖੜੋ ਤੇ ਸਕਦੀ, ਓਦਾਂ ਫਟਾਫਟ ਹੋ ਜਾਇਆ ਕਰਨਾ, ਫੇਰ ਕਾਹਲੀ ਪਿਆ ਕਰਨੀ, ਚਲੋ ਘਰ ਨੂੰ।
ਹਾਂ, ਅੱਜ ਮਜ਼ਾ ਆਇਆ ਸੀ।
ਤੂੰ ਮੇਰੀ ਆਵਾਜ਼ ਨਾ ਰਿਕਾਰਡ ਕਰਿਆ ਕਰ, ਅੱਛਾ? ਛਿੱਤਰ ਖਾਊਂਗਾ।
ਚੱਲ ਹੁਣ ਸ਼ੇਰ ਸੁਣਾ ਇੱਕ।
ਕਿਹੜਾ?
ਉਹ ਜਿਹੜਾ ਸੁਣਾਉਂਦੀ ਸੀ।
ਕਿਹੜਾ ਸੁਣਾਵਾਂ?
ਮਿਰਚੇ ਵਾਲਾ।
ਇਹ ਕਿੱਦਾਂ ਸੀਗਾ?
ਕੱਟ ਲਾ।
ਪਹਿਲਾਂ ਤੂੰ ਕੱਟ ਕਰ, ਤੂੰ ਮੇਰੀ ਆਵਾਜ਼ ਨਹੀਂ ਰਿਕਾਰਡ ਕਰਨੀ।
ਹੈਂ?
ਤੂੰ ਇਹਨੂੰ ਬੰਦ ਕਰ ਪਹਿਲਾਂ।
ਨਹੀਂ, ਮੈਂ ਇੱਥੇ ਰਿਕਾਰਡ ਕਰਨਾ, ਚੱਲ।
ਨਾ।
ਤੈਨੂੰ ਕਸਮ।
ਕਿੱਦਾਂ ਕੋਈ ਸੁਣ ਲੈਂਦਾ ਵਿੱਚੋਂ ਕੱਟ ਕੇ।
ਮੈਂ ਹੀ ਆ ਯਾਰ।
ਚੱਲ ਫਿਰ।
ਨੋਰਮਲ ਬਣ।
ਸਾਹਿਬਾ ਭੁੱਖੀ ਲੰਨ ਦੀ।
ਹਾਂ।
ਉਹਨੇ ਮਿਰਜ਼ਾ ਲਿਆ ਪਟਾ।
ਹਾਂ।
ਹੇਠਾਂ ਜੰਡਿਆਲੇ ਦੇ।
ਹਾਂ।
ਉਹਨੇ ਕੱਛਾ ਲਿਆ ਲਹਾ।
ਹਾਂ।
ਕਹਿੰਦੀ ਜੇ ਤੂੰ ਪੁੱਤ ਜੱਟ ਦਾ, ਲੰਨ ਧੁੰਨੀ ਤੱਕ ਪਹੁੰਚਾ।
ਹਾਂ। ਹਾਂ, ਤੇ ਪਹਿਲਾਂ ਦੱਸ, ਮੈਂ ਪੁੱਤ ਹੈ ਕਿ ਨਹੀਂ ਉਹਦਾ?
ਹੂੰ, ਤੂੰ ਤਾਂ ਪੂਰਾ।
ਹੈਂ?
ਹੋਰ।
ਜਾਂਦਾ ਕਿ ਨਹੀਂ ਧੁੰਨੀ ਤੱਕ ਮੇਰਾ?
ਲੈ, ਧੁੰਨੀ ਤੋਂ ਵੀ ਤਾਂਹ ਜਾਣ ਨੂੰ ਫਿਰਦਾ।
ਹੈਂ?
I love you.
I love you too.
ਚੱਲ ਇਹਨੂੰ ਬੰਦ ਕਰ ਹੁਣ।
ਰੁਕ ਜਾ।